ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਾਰੇ ਵਧੀਆ ਹੋ, ਵਧੀਆ ਆਪਦੇ ਡਰੀਮਸ ਵੱਲ ਜਾ ਰਹੇ ਹੋ। ਮੈਂ ਵੀ ਆਪਦੇ ਡਰੀਮਸ ਵੱਲ ਤੁਰਿਆ। ਸੋ ਅੱਜ ਮੈਂ ਉਹਨਾਂ ਤੀਹਾਂ ਗਾਣਿਆਂ ਜਿਹੜੇ ਤੁਹਾਨੂੰ ਮੈਂ ਸੁਣਾਉਣੇ ਆ, ਅਤੇ ਦੂਜਾ ਗਾਣਾ ਅੱਜ ਤੁਹਾਡੇ ਸਾਹਮਣੇ ਉਹ ਮੈਂ ਪੇਸ਼ ਕਰਨ ਲੱਗਾ ਆਪਦੀ ਆਵਾਜ਼ 'ਚ, ਜਿਹੜਾ ਕਿ ਚਮਕੀਲੇ ਦਾ Dhokha song। ਮੈਨੂੰ ਤਾਂ ਬਹੁਤ ਵਧੀਆ ਲੱਗਦਾ Song ਇਹ। ਸੋ ਮੈਂ ਤੁਹਾਨੂੰ ਦੂਜਾ ਗਾਣਾ ਧੋਖਾ ਸੁਣਾਉਣ ਲੱਗਾ, ਅਤੇ ਫਿਰ ਆਪਾਂ ਇਹਨਾਂ ਤੀਹ ਗਾਣਿਆਂ ਤੋਂ ਬਾਅਦ ਮੇਰੇ ਕੋਲ ਹੋਰ ਵੀ ਹੈਗਾ ਸਕੋਪ ਕਿ ਮੈਂ ਜਿਵੇਂ ਜਿਵੇਂ ਤੁਹਾਨੂੰ ਆਪਦੇ ਜਿਹੜੇ ਲਿਖੇ ਹੋਏ ਗਾਣੇ ਉਹ ਸੁਣਾਊਂਗਾ, ਉਹਨਾਂ ਦੀਆਂ ਕੰਪੋਜ਼ ਵੀ ਕੀਤੀਆਂ ਪਈਆਂ ਮੇਰੀਆਂ ਹੈ ਨਾ, ਉਹ ਵੀ ਤੁਹਾਨੂੰ ਸੁਣਾਊਂਗਾ ਮੈਂ, ਅਤੇ ਇੱਕ ਇੱਕ ਪੈਰਾ ਉਹਨਾਂ ਦਾ ਸੁਣਾਇਆ ਕਰੂੰਗਾ। ਫਿਰ ਉਵੇਂ ਉਵੇਂ ਆਪਾਂ ਰਿਲੀਜ਼ ਕਰਾਂਗੇ ਉਹ ਗਾਣੇ। ਅਤੇ ਬਾਕੀ ਸੁਪਨਾ ਮੇਰਾ ਵਰਲਡ ਦਾ ਨੰਬਰ ਵਨ ਅਰਨਿੰਗ ਅਤੇ ਫੇਮਸ ਆਰਟਿਸਟ ਬਣਾਂ ਮੈਂ, ਅਤੇ ਜਿਹੜਾ ਕਿ ਮੈਂ ਬਣੂੰਗਾ, ਉਹਦੀ ਮਿਹਨਤ ਵੱਲ ਜਾ ਰਿਹਾ ਮੈਂ ਹੌਲੀ ਹੌਲੀ। ਹੁਣ ਮੇਰੇ ਕੋਲ ਕੁਛ ਵੀ ਨਹੀਂ ਗਾ, ਬਟ ਮੈਂ ਬਿਲਡ ਕਰੂੰਗਾ, ਬਿਲਡ ਕਰਨਾ ਹੀ ਪੈਂਦਾ ਹੈ ਨਾ ਹਰੇਕ। ਸੋ ਗਾਣਾ ਸੁਣ ਕੇ ਧੋਖਾ, ਫਿਰ ਅਗਲੇ ਗਾਣੇ ਨਾਲ ਤੁਹਾਡੇ ਅੱਗੇ ਆਊਂਗਾ ਮੈਂ ਫਿਰ ਸੁਣ ਕੇ।
ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ। ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸਹੁਰੇ ਨਾਲ ਮਾੜੀ ਯਾਰੀ ਐ ਜਵਾਈ ਦੀ, ਨੂੰਹ ਕੋਲ ਮੰਜੀ ਵੀ ਕਦੇ ਨਹੀਂ ਡਾਈ ਦੀ। ਮਿੱਤਰੋ ਪਹਾੜ ਬਣ ਜਾਂਦਾ ਰਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਜੱਟ ਨਾਲ ਰੌਲਾ ਬਿੱਲੋ ਵੱਟ ਬੰਨੇ ਦਾ। ਔਖਾ ਏ ਵਿਛੋੜਾ ਚਮਕੀਲੇ ਭਾਈ ਦਾ, ਸੱਜਣਾ ਦੇ ਨਾਲ ਧੋਖਾ ਨੀ ਕਮਾਈ ਦਾ। ਸੋਹਣਿਆਂ ਦੇ ਨਾਲ ਧੋਖਾ ਨੀ ਕਮਾਈ ਦਾ, ਸੱਜਣਾ ਦੇ ਨਾਲ ਧੋਖਾ ਨੀ ਕਮਾਈ ਦਾ। ਧੰਨਵਾਦ।